ਰੋਜ਼ਗਾਰ ਦੀ ਕਮੀ ਨਹੀਂ, ਜ਼ਰੂਰਤ ਹੈ ਮਿਹਨਤ ਦੀ। ਤਪਦੀ ਗਰਮੀ 'ਚ ਛੱਤਰੀ ਵੇਚ ਕੇ ਕਰਦਾ ਗੁਜ਼ਾਰਾ। ਹਰ ਮਹੀਨੇ ਹੁੰਦਾ 15,000 ਤੋਂ ਵੱਧ ਦਾ ਮੁਨਾਫਾ। ਨੌਜਵਾਨ ਦੀ ਮਿਹਨਤ ਹੋਰਨਾਂ ਲਈ ਬਣੀ ਮਿਸਾਲ। ਰੰਗ ਭਰੰਗੀਆਂ ਛਤਰੀਆਂ ਬਣੀਆਂ ਖਿੱਚ ਦਾ ਕੇਂਦਰ।
ਕੀ ਨਾਂ ਤੁਹਾਡਾ?
सोनू जी।
कहाँ के रहने वाले हैं?
यूपी से।
आप ये छतरियों का काम कर रहे हैं, क्या कहना है आपका? कितना को रोजगार चलता है आपका?
1000-1500 का रोजगार चल जाता है जी। हर साल लगाते हैं यहाँ पर हम दुकान।
अच्छा।
500-600 रुपये दिहाड़ी बन जाती है। इतनी दूर से आके कमाते हैं थोड़ा सा।
तो कितने साल से यहाँ पे आ रहे हैं?
यहाँ पर 2-3, 5-6 साल से लगाते हैं अड्डा।
तो अच्छा चलता है काम?
हाँ जी, अच्छा चलता है जी।
घर का गुजारा कैसे चलता है?
घर का ठीक चल रहा है गुजारा, 1000-500 रुपये दिहाड़ी बन जाती है।
नौजवानों को क्या संदेश देना चाहते हैं?
यो बाहरला देश ना जाए, यहाँ पर काम करें जी।
तो जो ये कितना पैसा लग जाएगा तुम्हारे कारोबार में?
कारोबार में 20,000 रुपये, 20-15 हज़ार रुपये लग जाता है जी।
और थोड़े पैसों में काम चल जाता है?
हाँ जी, हाँ जी।
तो लोग तो लाखों रुपए लगाकर बाहर निकाल देते हैं।
ये हाँ जी, बाहर लगा के जाते, ना जाए, यहाँ पर काम करें राजपुर पंजाब में।
ਕੀ ਨਾਂ ਤੁਹਾਡਾ?
ਯਾਦਵਿੰਦਰ ਸਿੰਘ ਜੀ।
ਸਾਡੀ ਛਤਰੀ ਖਰੀਦਣ ਆਏ ਆ, ਕੀ ਕਹਿਣਾ ਚਾਹੁੰਦੇ ਆ ਸਰ?
ਬਸ ਇਹੀ ਕਹਿਣਾ ਚਾਹੁੰਦੇ ਕਿ ਛਤਰੀ ਵਧੀਆ ਲਈਏ ਜੀ। ਤੇ ਇਹ ਕਹਿਣਾ ਚਾਹੁੰਦੇ, ਦੇਖੋ ਜਿਵੇਂ ਆਹ ਬੰਦਾ ਹੈ, ਤੇ ਬਾਹਰੋਂ ਆ ਕੇ ਇੱਥੇ ਕੰਮ ਕਰ ਰਿਹਾ ਜੀ, ਤੇ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਆ ਕੇ ਮਤਲਬ ਕਿ ਆਪਣਾ ਰੋਜ਼ਗਾਰ ਆਪ ਕਰਨਾ ਚਾਹੀਦਾ ਜੀ। ਘੱਟ ਪੈਸਿਆਂ ਦੇ ਵਿੱਚ ਆ ਵਧੀਆ ਕਮਾ ਰਿਹਾ। ਜੇ ਬੰਦਾ ਬਾਹਰੋਂ ਆ ਕੇ ਇੱਥੇ ਕੰਮ ਕਰ ਸਕਦਾ ਹੈ, ਤੇ ਸਾਡੇ ਨੌਜਵਾਨਾਂ ਨੂੰ ਕਿਉਂ ਨਹੀਂ ਕੰਮ ਕਰਨਾ ਚਾਹੀਦਾ ਇੱਥੇ ਰਹਿ ਕੇ?
ਆਪਣੇ ਨੌਜਵਾਨ ਵਿਦੇਸ਼ਾਂ ਨੂੰ ਜ਼ਿਆਦਾ ਭੱਜ ਰਹੇ ਆ, ਕਿਉਂ ਭੱਜ ਰਹੇ ਆ ਸਰ?
ਵਿਦੇਸ਼ਾਂ ਨੂੰ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ। ਇਹਨਾਂ ਨੂੰ ਵੇਖ ਕੇ ਵੀ ਸਾਨੂੰ ਇੱਥੇ ਕੰਮ ਕਰਨਾ ਚਾਹੀਦਾ ਜੀ।
ਇਹ ਹੁਣ ਇਹ ਚੰਗੀ ਦਿਹਾੜੀ ਬਣਾ ਰਿਹਾ, ਕਾਰੋਬਾਰ ਚੰਗਾ ਚੱਲ ਰਿਹਾ ਇਹਨਾਂ ਦਾ।
ਜੀ।
ਨੌਜਵਾਨ ਹੈ।
ਜੀ।
ਤੇ ਆਪਣੇ ਨੌਜਵਾਨ ਜੇ ਇੱਥੇ ਕਰਨ ਕੰਮ ਤੇ ਕਾਫੀ ਮਿਲ ਸਕਦਾ ਹੈ।
ਬਹੁਤ ਜੀ, ਨਾਲੇ ਆਪਣੇ ਦੇਸ਼ ਨੂੰ ਫਾਇਦਾ ਹੋਏਗਾ ਜੀ, ਨਾਲੇ ਆਪਣਾ ਘਰ ਦਾ ਵੈਸੇ ਕਰ ਰਹੇਗਾ ਜੀ।
ਰੋਜ਼ਗਾਰ ਦੀ ਕਮੀ ਨਹੀਂ, ਜ਼ਰੂਰਤ ਹੈ ਮਿਹਨਤ ਦੀ। ਤਪਦੀ ਗਰਮੀ 'ਚ ਛੱਤਰੀ ਵੇਚ ਕੇ ਕਰਦਾ ਗੁਜ਼ਾਰਾ। ਹਰ ਮਹੀਨੇ ਹੁੰਦਾ 15,000 ਤੋਂ ਵੱਧ ਦਾ ਮੁਨਾਫਾ। ਨੌਜਵਾਨ ਦੀ ਮਿਹਨਤ ਹੋਰਨਾਂ ਲਈ ਬਣੀ ਮਿਸਾਲ। ਰੰਗ ਭਰੰਗੀਆਂ ਛਤਰੀਆਂ ਬਣੀਆਂ ਖਿੱਚ ਦਾ ਕੇਂਦਰ।
ਕੀ ਨਾਂ ਤੁਹਾਡਾ?
सोनू जी।
कहाँ के रहने वाले हैं?
यूपी से।
आप ये छतरियों का काम कर रहे हैं, क्या कहना है आपका? कितना को रोजगार चलता है आपका?
1000-1500 का रोजगार चल जाता है जी। हर साल लगाते हैं यहाँ पर हम दुकान। 500-600 रुपये दिहाड़ी बन जाती है। इतनी दूर से आके कमाते हैं थोड़ा सा।
तो कितने साल से यहाँ पे आ रहे हैं?
यहाँ पर 2-3, 5-6 साल से लगाते हैं अड्डा।
तो अच्छा चलता है काम?
हाँ जी, अच्छा चलता है जी।
घर का गुजारा कैसे चलता
घर का ठीक चल रहा है गुजारा, 1000-500 रुपये दिहाड़ी बन जाती है।
है? नौजवानों को क्या संदेश देना चाहते हैं?
यो बाहरला देश ना जाए, यहाँ पर काम करें जी।
तो जो ये कितना पैसा लग जाएगा तुम्हारे कारोबार में?
कारोबार में 20,000 रुपये, 20-15 हज़ार रुपये लग जाता है जी।
और थोड़े पैसे में काम चल जाता है?
हाँ जी, हाँ जी।
तो लोग तो लाखों रुपए लगाकर बाहर निकाल
ये हाँ जी, बाहर लगा के जाते, ना जाए, यहाँ पर काम करें राजपुर पंजाब में।
ਕੀ ਨਾਂ ਤੁਹਾਡਾ?
ਯਾਦਵਿੰਦਰ ਸਿੰਘ ਜੀ।
ਸਾਡੀ ਛਤਰੀ ਖਰੀਦਣ ਆਇਆ, ਕੀ ਕਹਿਣਾ ਚਾਹੁੰਦੇ ਆ ਸਰ?
ਬਸ ਇਹੀ ਕਹਿਣਾ ਚਾਹੁੰਦੇ ਕਿ ਛੱਤਰੀ ਵਧੀਆ ਲਈਏ ਜੀ ਤੇ ਇਹ ਕਹਿਣਾ ਚਾਹੁੰਦੇ, ਦੇਖੋ ਜਿਵੇਂ ਆਹ ਬੰਦਾ ਹੈ, ਤੇ ਬਾਹਰੋਂ ਆ ਕੇ ਇੱਥੇ ਕੰਮ ਕਰ ਰਿਹਾ ਜੀ, ਤੇ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਆ ਕੇ ਮਤਲਬ ਕਿ ਆਪਣਾ ਰੋਜ਼ਗਾਰ ਆਪ ਕਰਨਾ ਚਾਹੀਦਾ ਜੀ। ਘੱਟ ਪੈਸਿਆਂ ਦੇ ਵਿੱਚ ਆ ਵਧੀਆ ਕਮਾ ਰਿਹਾ। ਜੇ ਬੰਦਾ ਬਾਹਰੋਂ ਆ ਕੇ ਇੱਥੇ ਕੰਮ ਕਰ ਸਕਦਾ ਹੈ ਤੇ ਸਾਡੇ ਨੌਜਵਾਨਾਂ ਨੂੰ ਕਿਉਂ ਨਹੀਂ ਕੰਮ ਕਰਨਾ ਚਾਹੀਦਾ ਇੱਥੇ ਰਹਿ ਕੇ?
ਆਪਣੇ ਨੌਜਵਾਨ ਵਿਦੇਸ਼ਾਂ ਨੂੰ ਜ਼ਿਆਦਾ ਭੱਜ ਰਹੇ ਆ, ਕਿਉਂ ਭੱਜ ਰਹੇ ਆ ਸਰ?
ਵਿਦੇਸ਼ਾਂ ਨੂੰ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ, ਇਹਨਾਂ ਨੂੰ ਵੇਖ ਕੇ ਵੀ ਸਾਨੂੰ ਇੱਥੇ ਕੰਮ ਕਰਨਾ ਚਾਹੀਦਾ ਜੀ।
ਇਹ ਹੁਣ ਚੰਗੀ ਦਿਹਾੜੀ ਬਣਾ ਰਿਹਾ, ਕਾਰੋਬਾਰ ਚੰਗਾ ਚੱਲ ਰਿਹਾ ਇਹਨਾਂ ਦਾ।
ਜੀ।
ਇਹ ਨੌਜਵਾਨ ਹੈ।
ਜੀ।
ਤੇ ਆਪਣੇ ਨੌਜਵਾਨ ਜੇ ਇੱਥੇ ਕਰਨ ਕੰਮ ਤੇ ਕਾਫੀ ਮਿਲ ਸਕਦਾ ਹੈ।
ਬਹੁਤ ਜੀ, ਨਾਲੇ ਆਪਣੇ ਦੇਸ਼ ਨੂੰ ਫਾਇਦਾ ਹੋਏਗਾ ਜੀ, ਨਾਲੇ ਆਪਣਾ ਘਰ ਦਾ ਵੈਸੇ ਕਰ ਰਹੇਗਾ ਜੀ।